ਵੀਰ ਜੀ ਦੀਆਂ ਸੱਟਾਂ ਸੁੱਟਾਂ ਲੱਗੀਆਂ ਕਿਵੇਂ ਮਾਰੀਆਂ ਤੇ ਕਿਹ ਇਹ ਤਾਂ ਜੀ ਕੱਲ ਹੈ ਇਹਨਾਂ ਦਾ ਬੰਦੇ ਹੀ ਵਟਾ ਕੇ। ਕਿਉਂਕਿ ਉਹਨੂੰ ਸੋਝੀ ਹੋਈ ਨਹੀਂ ਅੰਦਰ ਹੀ ਬੈਠਾ ਰਹਿੰਦਾ ਅੰਦਰ ਹੀ ਪਿਆ ਰਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਚੰਗੇ ਮਾੜੇ ਦਾ ਕੀ ਹੈ। ਪਿੰਡ ਦੇ ਵਿੱਚ ਇੱਕ ਸਾਧੂਆਂ ਦੇ ਰੂਪ ਚ ਕੁਝ ਮਾੜੇ ਬੰਦੇ ਆਏ ਪਿੰਡ 'ਚ ਭੰਡਾਰਾ ਕੀਤਾ ਉਸ ਦਿਨ ਰਹੇ 7 ਸਾਲਾਂ ਬਾਅਦ ਉੱਥੋਂ ਮਿਲਿਆ ਉਹਨਾਂ ਦਾ ਗੋਹਾ ਚੱਕਦਾ ਉਹਨਾਂ ਨੇ ਕੰਮ ਕਰਦਾ ਦਿਨ ਰਾਤ ਗੁਲਾਮੀ ਕਰਦਾ। ਜਮਾਗਾ ਜਿਹੜਾ ਉਹ ਜ਼ੀਰੋ ਕਰਤਾ ਜਿੱਥੇ ਪੜਿਆ ਲਿਖਿਆ ਸੀਗਾ ਉਹ ਸਭ ਕੁਝ ਮਿੱਟੀ ਹੋ ਗਿਆ ਵੀ ਹਾਂ ਵੀਰੇ ਸਤਿ ਸ੍ਰੀ ਅਕਾਲ ਕੀ ਹਾਲ ਨੇ ਆਇਆ ਉੱਤਰੇ ਥੱਲੇ ਯਾਰ ਐਂ ਵੀਰੇ ਅਖੂ ਨੂੰ ਨਾ ਕਿ ਮਿਲ ਬੜਾ ਫਿਰਦਾ ਯਾਰ ਤੂੰ ਅਖੋਲਿਓ ਡਾਲਾ ਜੀ ਆ ਜਾ ਵੀਰੇ ਮੋਹਿੰਦਰਪਾਲ ਵਸਤੂ ਵਾਈਗੁਰਜੀ ਦਾ ਖਾਲਸਾ ਵਾਈਗੁਰਜੀ ਕੀ ਫਤਿਹ ਜੀ ਵੀਰੇ ਨੂੰ ਸਾਡੇ ਕੋਲ ਲੈ ਕੇ ਤੁਸੀਂ ਇਹਨਾਂ ਦੇ ਫਾਦਰ ਸਾਹਿਬ ਹੋ ਨਹੀਂ ਮੈਂ ਤਾਂ ਪਿੰਡੋਂ ਪਿੰਡ ਚੋਂ ਆ ਜੋ ਜੀ ਅੱਗੇ ਆ ਉਹਨਾਂ ਦੇ ਮੰਮੀ ਡੈਡੀ ਤੁਸੀਂ ਡੈਡੀ ਉਹਨਾਂ ਦੇ ਠੀਕ ਹੈ ਵੀਰ ਜੀ ਕੀ ਨਾਂ ਹੈ ਇਹਦਾ ਵੀਰੇ ਦਾ ਭਲੇਂਦਰਪਾਲ ਕਿਹੜਾ ਪਿੰਡ ਹੈ ਉਹਨਾਂ ਦਾ ਰੱਲੀ ਹਾਂ ਰੱਲੀ ਇਹ ਹੁੰਦੀ ਰੱਲੀ ਜਿਲ੍ਹਾ ਕਿਹੜਾ ਪਿੰਡ ਮਡਲਾ ਡੇ ਕੋਲੇ ਆਮਾਨ ਸਾਹਿਬ ਆਮਾਨ ਸਾਹਿਬ ਜਿਲ੍ਹਾ ਪੈਂਦਾ ਇਹ ਵੀ ਦਿਨ ਤੇ ਮੇ ਸੱਟਾਂ ਸੁੱਟਾਂ ਲੱਗੀਆਂ ਕਿਵੇਂ ਮਾਰੀਆਂ ਤੇ ਕਿਹਨੇ ਇਹ ਤਾਂ ਜੀ ਕੱਲ ਇਹਨਾਂ ਦਾ ਬੰਦੇ ਹੀ ਵੜ ਕੇ ਆ ਗਏ ਅੱਛਾ ਜੀ ਹਾਂ ਪਰ ਦਿਹਾੜੀ ਲੱਗਿਆ ਅਧਿਕਾਰ ਪਾਉਂਦੇ ਸੀ ਹਾਂ ਬਾਪਾ ਦਾ ਨਹੀਂ ਕੀ ਚੱਕਰ ਜਾਇਆ ਬਸ ਐਂ ਹੀ ਮਾਰਿਆ ਕੀ ਮਾਰਿਆ ਜੀ ਕਹਿੰਦੇ ਉਹ ਤਾਂ ਗਾਂਹ ਟੱਪ ਗਿਆ ਹੈ ਬਾਹਰ ਟੁੱਟ ਗਿਆ ਹਾਂ ਜੇ ਬਸ ਬਜਦੀ ਉਹ ਪਾਸੇ ਇੱਕ ਟੱਕ ਜਿਉ ਕਰਤਾ ਜਿਹੜਾ ਕੰਮ ਹੈ ਬਲਿੰਦਰ ਥੱਲੇ ਉਤਰਿਆ ਵੀਰੇ ਬਲਿੰਦਰਪਾਲ ਆ ਗਿਆ ਉਤਰਿਆ ਹੋਰ ਬਲਿੰਦਰਪਾਲ ਕੀ ਹਾਲ ਨੇ ਠੀਕ ਹੈ ਕਿੰਨਾ ਪੜਿਆ ਤੂੰ 10 ਪੜਿਆ 10 ਪੜਿਆ ਠੀਕ ਹੈ ਵੀਰੇ ਕਿੱਥੇ ਪੜਿਆ ਸੀ 10 ਇਹ ਮੈਂ ਜੀ ਤੇਰੇ ਰੈਲੀ ਸਕੂਲ ਚ ਪੜਿਆ ਸੀ ਅਮਕੀਅਮ ਬੈਠੀ ਜਾਂਦੀ ਆ ਆ ਕੀ ਮਰਵਾ ਲਿਆ ਤੂੰ ਇਹ ਉਹਦੇ ਨਾਲ ਥੋੜਾ ਹੋਗਾ ਜੀ ਇਹ ਤੇ ਕੀ ਵੱਜਿਆ ਡਿੱਗਣ ਨਾਲ ਹੋਗਾ ਜੀ ਡਿੱਗੀ ਪਿਆ ਉਹ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਲਜਿੰਦਰ ਪਾਲ ਸਿੰਘ ਪਿੰਡ ਰੱਲੀ ਜ਼ਿਲ੍ਹਾ ਮਾਨਸਾ ਉੱਥੋਂ ਵੀਰ ਲੈ ਕੇ ਆਏ ਨੇ ਇਹ ਗੱਡੀ ਦੇ ਵਿੱਚ ਟੈਂਪੂ ਦੇ ਵਿੱਚ ਪਾ ਕੇ ਵੀਰੇ ਦੇ ਸੱਟਾਂ ਲੱਗੀਆਂ ਹੋਈਆਂ ਹਨ ਮੂੰਹ ਤੇ ਤੁਸੀਂ ਦੇਖਦੇ ਹੋ ਕਿਵੇਂ ਸੁੱਜਿਆ ਪਿਆ ਫੇਸ ਵੀਰਾ ਪੜਿਆ ਲਿਖਿਆ ਨੌਜਵਾਨ ਸੀ ਪਲੱਸ 2 ਕੀਤੀ ਹੋਈ ਸੀ ਅੱਜ ਸਾਡੇ ਲੋਕ ਬਹਿਮਾ ਭਰਮਾਂ ਦੇ ਵਿੱਚ ਇੰਨਾ ਸਾਧਾਂ ਦੇ ਮਗਰ ਇੰਨਾ ਟੂਨੇ ਟਾਮਣਿਆਂ ਦੇ ਮਗਰ ਇੰਨਾ ਪਏ ਹੋਏ ਆ ਅੰਧ ਵਿਸ਼ਵਾਸ ਦੇ ਮਗਰ ਇੰਨਾ ਪਏ ਹੋਏ ਆ ਵੀ ਅਸੀਂ ਅੱਖੋਂ ਅਨੇ ਹੋ ਜਾਂਦੇ ਜਿਵੇਂ ਸਾਨੂੰ ਇਸ ਤਰੀਕੇ ਨਾਲ ਸਾਧੂ ਵੀ ਜਿਹੜੇ ਸਾਧੂ ਦੇ ਭੇਸ ਦੇ ਵਿੱਚ ਅਸਲ ਚ ਤਾਂ ਉਹ ਕ੍ਰਿਮੀਨਲ ਲੋਕ ਨੇ ਕਹੀ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਵਿੱਚ ਬਹੁਤ ਚੰਗੇ ਵੀ ਆ ਪਰ ਉਹ ਲੋਕ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਬਗੜਾ ਕੇ ਲੈ ਜਾਂਦੇ ਤੇ ਉਹਨਾਂ ਦਾ ਜੀਵਨ ਖਰਾਬ ਕਰ ਦਿੰਦੇ ਆ ਇਹ ਵੀਰ ਬਲਜਿੰਦਰ ਪਾਲ ਸਿੰਘ ਪਾਸਟੂ ਕਰਕੇ ਇਹਨੇ ਹਜੇ ਅੱਗੇ ਸ਼ਾਇਦ ਹੋਰ ਪੜ੍ਹਨਾ ਸੀ ਜਾਂ ਇਹਨੇ ਆਪਣੇ ਘਰ ਮਾਂ ਬਾਪ ਦੇ ਨਾਲ ਖੇਤੀਬਾੜੀ ਦਾ ਕੰਮ ਕਰਨਾ ਸੀ ਦੂਜਾ ਭਰਾ ਵਿਆਹ ਹੋਇਆ ਹੋਇਆ ਵਾ ਇਹਦਾ ਵੀ ਵਿਆਹ ਹੋਣਾ ਸੀ ਇਹਦੇ ਵੀ ਬੱਚੇ ਹੋਣੇ ਸੀ ਪਰ ਪਿੰਡ ਦੇ ਵਿੱਚ ਇੱਕ ਸਾਧੂਆਂ ਦੇ ਰੂਪ ਚ ਕੁਝ ਮਾੜੇ ਬੰਦੇ ਆਏ ਪਿੰਡ ਚ ਭੰਡਾਰਾ ਕੀਤਾ ਉਸ ਦਿਨ ਰਹੇ ਤੇ ਇਹਨੂੰ ਵੀ ਨਾਲ ਸੁੱਕੇ ਦੇ ਨਸ਼ੇ ਤੇ ਲਾ ਲਿਆ ਉਹ ਵੀ ਭੋਲੇ ਸ਼ੰਕਰ ਦਾ ਨਾਮ ਲੈ ਕੇ ਪ੍ਰਸ਼ਾਦ ਦੇ ਨਾਂ ਤੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਨਸ਼ੇ ਦੀ ਆਦੀ ਕੀਤਾ ਜਾਂਦਾ ਫਿਰ ਆਪਦੇ ਨਾਲ ਹੀ ਲੈ ਗਏ ਤਾਂ 7 ਸਾਲਾਂ ਬਾਅਦ ਪਿੰਡ ਚ ਸੂਹ ਮਿਲੀ ਕਿਉਂਕਿ ਇਹਨਾਂ ਨੇ ਤਾਂ ਸੋਚਿਆ ਨਹੀਂ ਸੀ ਕਦੇ ਵੀ ਉਹ ਸਾਧੂਆਂ ਦੇ ਨਾਲ ਚੱਲਿਆ ਗਿਆ ਹੋਊਗਾ। ਕੋਈ ਸਾਧੂ ਵੀ ਇਹ ਕੰਮ ਕਰ ਸਕਦੇ ਸਾਡਾ ਬੱਚਾ ਚੱਕ ਕੇ ਲੈ ਜਾ ਸਕਦੇ ਸਾਡੇ ਪਿੰਡੋਂ। ਸੱਤਾ ਸੱਲਾਮਾਦ ਉੱਥੋਂ ਮਿਲਿਆ ਉਹਨਾਂ ਦਾ ਗੋਹਾ ਚੱਕਦਾ ਉਹਨਾਂ ਦੇ ਕੰਮ ਕਰਦਾ ਦਿਨ ਰਾਤ ਗੁਲਾਮੀ ਕੱਟਦਾ। ਤੇ ਅੱਜ ਤੁਸੀਂ ਇਸ ਵੀਰ ਦੀ ਹਾਲਤ ਦੇਖਦੇ ਹੋ ਉੱਥੋਂ ਛੜਾ ਤਾਂ ਲਿਆਂਦਾ ਪਰ ਅੱਜ ਵੀ ਉਹਨਾਂ ਦੇ ਦਿਮਾਗੀ ਤੌਰ ਤੇ ਚੁੰਗਲ ਚਾ ਕਿਉਂਕਿ ਉਹ ਭੰਗ ਪੀ ਪੀ ਕੇ ਤੂੰ ਕਿੰਨੇ ਦੇ ਮਾਰ ਗਿੰਨਾ ਜ਼ਿਆਦਾ ਆਫਸੈਟ ਕਰਤਾ ਕੱਲ ਇਹਨੇ ਵੀਰ ਨੇ ਇੱਕ ਬੰਦਾ ਇੱਕ ਗਰੀਬ ਬੰਦਾ ਹੀ ਮਾਰ ਦੇਣਾ ਸੀ ਕਿਉਂਕਿ ਉਹਨੂੰ ਸੋਝੀ ਹੋਈ ਨਹੀਂ ਅੰਦਰ ਹੀ ਬੈਠਾ ਰਹਿੰਦਾ ਅੰਦਰ ਹੀ ਪਿਆ ਰਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਚੰਗੇ ਮਾੜੇ ਦਾ ਕੀ ਆ ਤੇ ਮਾਂ ਮਾ ਵਿਚਾਰੀ ਮਾਤਾ ਜੀ ਉਹਰੇ ਆ ਜੋ ਇੱਥੇ ਜਿਹੜੀ ਅੱਗੇ ਪਿੱਛੇ ਤੁਰੀ ਫਿਰਦੀ ਆ ਰੋਟੀ ਪਾਣੀ ਖਵਾਉਂਦੀ ਆ ਪੁੱਤ ਨੂੰ ਕਿਵੇਂ ਨਾ ਕਿਵੇਂ ਸੰਭੀ ਜਾਂਦੀ ਆ ਬਾਪੂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਕਿੰਨੇ ਸਾਲ ਰਿਹਾ ਮਾਂ ਦਾਸਦੀ ਆ ਵੀ 7 ਸਾਲਾਂ ਬਾਅਦ ਛਡਾਇਆ ਸੀ ਬਾਪੂ ਕਹਿੰਦਾ 14-15 ਸਾਲਾਂ ਬਾਅਦ ਛਡਾਇਆ ਸੀ 12-13 ਸਾਲਾਂ ਬਾਅਦ ਛਡਾਇਆ ਸੀ ਮਤਲਬ ਘਰਦਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਹੈ ਜੇ ਘਰ ਦੇ ਜ਼ਿੰਮੇਵਾਰੀ ਚੱਕਣ ਠੀਕ ਆ ਬੱਚੇ ਨਾਲ ਗਲਤ ਹੋ ਗਿਆ ਇਹ ਵੀ ਸਾਰਾ ਕੁਝ ਸਾਨੂੰ ਕਰਨਾ ਪੈਣਾ ਤਾਂ ਹੀ ਉਹ ਦੁਬਾਰਾ ਮੁਖਤਾਰਾ ਚ ਸ਼ਾਮਲ ਹੋਊ ਨਹੀਂ ਦੋਰੀ ਜ਼ਿੰਦਗੀ ਦੇ 7 ਸਾਲ ਆ ਜਿਹੜੇ ਉਹਨਾਂ ਨੇ ਉਹਦਾ ਦਿਮਾਗੀ ਤੌਰ ਤੇ ਬਿਲਕੁਲ ਦਿਮਾਗ ਆ ਜਿਹੜਾ ਉਹ ਜ਼ੀਰੋ ਕਰਤਾ ਜਿੱਥੇ ਪੜਿਆ ਲਿਖਿਆ ਸੀਗਾ ਉਹ ਸਭ ਕੁਝ ਮਿੱਟੀ ਹੋ ਗਿਆ ਬਿਲਕੁਲ ਤੇ ਹੁਣ ਪਿੰਡ ਵਾਸੀ ਤੇ ਉਹਦੇ ਮੰਮੀ ਪਾਪਾ ਦੋਨੋਂ ਇੱਥੇ ਸਾਡੇ ਕੋਲੇ ਲੈ ਕੇ ਪਹੁੰਚੇ ਆ ਕਿ ਕਿਸੇ ਤਰੀਕੇ ਬਲਿੰਦਰਪਾਲ ਠੀਕ ਹੋ ਜਵੇ ਅਰਦਾਸ ਕਰਿਓ ਬਲਿੰਦਰਪਾਲ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਰਵੇ ਤੇ ਐਸੇ ਨੌਜਵਾਨਾਂ ਦੇ ਨਾਲ ਜਿਹੜਾ ਐਸਾ ਸਰੀਆੰਤਰ ਰਾਜ ਦੇ ਨੇ ਲੋਕ ਕੁਸ਼ਕਟੀਆਂ ਤੇ ਮਾੜੇ ਲੋਕ ਉਹਨਾਂ ਤੋਂ ਆਪ ਸचेਤ ਹੋਈਏ ਉਹ ਜੇ ਲੋਕਾਂ ਨੂੰ ਆਪਾਂ ਜਦੋਂ ਮੱਥਾ ਟੇਕਦੇ ਆਂ ਉਹਨਾਂ ਨੂੰ ਰੱਬ ਮੰਨਦੇ ਆਂ ਤਾਂ ਫਿਰ ਉਹਦਾ ਨਤੀਜਾ ਕਿਸੇ ਨਾ ਕਿਸੇ ਨੂੰ ਇਸ ਤਰ੍ਹਾਂ ਪਹੁੰਚਣਾ ਪੈਂਦਾ ਸਾਡੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਾ ਕੇ ਮੱਥਾ ਟੇਕਿਆ ਕਰੋ ਉਸ ਤੋਂ ਵੱਡਾ ਹੋਰ ਕੁਝ ਨਹੀਂ ਹੈ ਜੋ ਉਹਨਾਂ ਨੇ ਦੇਤਾ ਸਾਨੂੰ ਜਾਂ ਜੋ ਉਹਨਾਂ ਨੇ ਸਾਨੂੰ ਦੇਣਾ ਉਹ ਕੋਈ ਹੋਰ ਨਹੀਂ ਦੇ ਸਕਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਰਬਾਣੀ ਹੈ ਜਿਹੜੀ ਉਹਦੇ ਤੇ ਅਮਲ ਕਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ